ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਗੁੱਡਹਿਲ ਫੁੱਲ ਦੀ ਹੈ। ਗੁੱਡਹਿਲ ਫੁੱਲ ਜਿਹੜਾ, ਉਹਦੇ ਕਿੰਨੇ ਫਾਇਦੇ ਹੈ ਤੇ ਕਿੰਨੇ ਨੁਕਸਾਨ ਹੈ। ਗੁੱਡਹਿਲ ਫੁੱਲ ਜਿਹੜਾ ਉਹ ਕਿਸ ਤਰ੍ਹਾਂ ਦਾ ਹੁੰਦਾ ਹੈ, ਇਹ ਦੇਖੋ। ਇਹ ਮੈਂ ਇੱਕ ਪਾਰਕ 'ਚ ਆਇਆ, ਇਹ ਗੁੱਡਹਿਲ ਹੈ ਤੇ ਦੇਖੋ, ਇਹ ਗੁੱਡਹਿਲ ਦਾ ਫੁੱਲ ਹੈ। ਸਭ ਤੋਂ ਜ਼ਿਆਦਾ ਇਹ ਜਿਹੜੇ ਅਗਲੇ ਪਾਸੇ ਡੰਡੀ ਹੈ, ਉਹਦਾ ਬੈਨੀਫਿਟ ਜ਼ਿਆਦਾ। ਇਹਦਾ ਸਭ ਤੋਂ ਜ਼ਿਆਦਾ ਬੈਨੀਫਿਟ ਇਹ ਹੈ ਵੀ ਜਿਨ੍ਹਾਂ ਦੇ ਵਾਲ ਛੋਟੇ ਆ ਜਾਂ ਵਾਲ ਝੜਦੇ ਆ ਜਾਂ ਦੋ ਮੂੰਹੇ ਨੇ, ਉਹਨਾਂ ਵਾਲਾਂ ਨੂੰ ਮੈਂ ਦੱਸਾਂਗਾ ਵੀ ਕਿਸ ਤਰ੍ਹਾਂ ਇਸ ਦਾ ਇਸਤੇਮਾਲ ਕਰਨਾ। ਦੂਜੀ ਗੱਲ ਇਹ ਹੈ ਵੀ ਅਗਰ ਤੁਹਾਡੇ ਪੱਥਰੀ ਹੈ, ਬਾਰ-ਬਾਰ ਪੱਥਰੀ ਬਣਦੀ ਹੈ, ਮੈਂ ਦੱਸਾਂਗਾ ਤੁਹਾਨੂੰ ਵੀ ਇਸ ਦਾ ਕਿਸ ਤਰ੍ਹਾਂ ਇਲਾਜ ਕਰਨਾ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਇਹ ਗੁੱਡਹਿਲ ਦਾ ਫੁੱਲ ਜੋ ਤੁਸੀਂ ਦੇਖ ਰਹੇ ਹੋ, ਇਸ ਦੇ ਮੈਂ ਤੁਹਾਨੂੰ ਫਾਇਦੇ ਦੱਸਾਂਗਾ। ਔਰ ਦੇਖੋ, ਇਹ ਜਿਹੜੀ ਇਹਦੀ ਡੰਡੀ ਹੈ, ਇਹ ਡੰਡੀ ਨਾਲ ਇਹ ਫੁੱਲ ਤੇ ਨਾਲ ਇਸ ਦੇ ਪੱਤੇ, ਉਹਨਾਂ ਸਾਰਿਆਂ ਨੂੰ ਲੈ ਕੇ ਅਸੀਂ ਨਾਰੀਅਲ ਦਾ ਤੇਲ ਗਰਮ ਕਰਕੇ ਉਸ ਦੇ ਵਿੱਚ ਇਸ ਨੂੰ ਪਾ ਦੇਣਾ ਹੈ। ਛੇ-ਸੱਤ ਫੁੱਲ ਪਾ ਦੇਣੇ ਹਨ। ਤੁਸੀਂ 2-3 ਦਿਨ ਬਾਅਦ ਦੇਖੋਗੇ, ਉਹਦਾ ਰੰਗ ਬਦਲ ਗਿਆ ਹੈ ਅਤੇ ਉਸ ਨੂੰ ਤੁਸੀਂ ਆਪਣੇ ਵਾਲਾਂ ਦੇ ਵਿੱਚ ਫਿਲਟਰ ਕਰਕੇ ਲਗਾਉਣਾ ਹੈ। ਇਸ ਤੋਂ ਬਾਅਦ ਅਸੀਂ ਇਹ ਡੰਡੀ ਤੋੜ ਕੇ, ਇਹ ਡੰਡੀ ਤੋੜਤੀ ਤੇ ਥੱਲਿਓਂ ਅਸੀਂ ਇਸ ਨੂੰ ਵੀ ਤੋੜ ਦੇਣਾ ਹੈ। ਇਸ ਤੋਂ ਬਾਅਦ ਅਸੀਂ ਇਹ ਜਿਹੜੇ ਪੱਤੇ ਨੇ, ਇਹ ਅਸੀਂ ਖਾ ਸਕਦੇ ਹਾਂ। ਜਿਨ੍ਹਾਂ ਦੇ ਲੀਵਰ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੈ, ਇਸ ਨੂੰ ਧੋ ਕੇ ਤੇ ਖਾਧਾ ਜਾ ਸਕਦਾ ਹੈ। ਇਸ ਦਾ ਕੋਈ ਨੁਕਸਾਨ ਨਹੀਂ ਹੈ, ਬਹੁਤ ਤਾਕਤ ਵਾਲੀ ਚੀਜ਼ ਹੈ ਤੇ ਤੁਹਾਡੀ ਗਰਮੀ ਤੁਸੀਂ ਦੇਖਣਾ। ਦੇਖੋ, ਇਸ ਨੂੰ ਵੀ ਤੁਸੀਂ ਖੋਲ੍ਹ ਕੇ ਇਹ ਚੀਜ਼ ਵੀ ਤੁਸੀਂ ਖਾਣੀ ਹੈ, ਤਾਂ ਕਿ ਇਸ ਦੇ ਵਿੱਚ ਕੋਈ ਕੀੜਾ ਮਕੌੜਾ ਨਾ ਹੋਏ। ਇਸ ਕਰਕੇ ਤੁਸੀਂ ਇਸ ਨੂੰ ਜਦੋਂ ਮਰਜ਼ੀ ਖਾ ਸਕਦੇ ਹੋ। ਦੋ ਤਿੰਨ ਫੁੱਲ ਤੇ ਖਾਣੇ ਹੀ ਖਾਣੇ ਹਨ ਤੇ ਲਗਾਤਾਰ 15 ਦਿਨ ਖਾਓ, ਤੁਹਾਡੀ ਲੀਵਰ ਦੀ ਗਰਮੀ ਜਿਹੜੀ ਆ ਉਹ ਦੂਰ ਹੋ ਜਾਏਗੀ। ਤੇ ਬਾਕੀ ਮੈਂ ਪਹਿਲੇ ਵੀ ਦੱਸਿਆ ਵੀ ਵਾਲਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ। ਗੁੱਡਹਿਲ ਦਾ ਫੁੱਲ ਹੈ ਜੋ, ਇਸ ਦੇ ਪੱਤੇ ਅਤੇ ਇਸ ਦਾ ਫੁੱਲ ਲੈ ਕੇ ਉਸ ਨੂੰ ਸੁਕਾ ਕੇ ਤੇ ਅਸੀਂ ਕੀ ਕਰਨਾ ਹੈ, ਉਸ ਨੂੰ ਸੁਕਾਉਣ ਤੋਂ ਬਾਅਦ ਗ੍ਰਾਈਂਡ ਕਰਕੇ ਇਸ ਨੂੰ ਛਾਣ ਲੈਣਾ ਹੈ। ਛਾਣਨ ਤੋਂ ਬਾਅਦ ਅਸੀਂ ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਅਸੀਂ ਸ਼ਾਮ ਨੂੰ ਉਸੇ ਪਾਣੀ ਨਾਲ ਅਸੀਂ ਇਹਦਾ ਪਾਊਡਰ ਲੈਣਾ ਹੈ ਔਰ ਲਗਾਤਾਰ ਇੱਕ ਹਫ਼ਤਾ ਲਓ। ਤੁਹਾਡੀ ਪੱਥਰੀ ਕਿਤੇ ਵੀ ਹੈ, ਚਾਹੇ ਪਿੱਤੇ ਦੀ ਹੈ, ਚਾਹੇ ਗੁਰਦੇ ਦੀ ਹੈ, ਕਿਤੇ ਵੀ ਪੱਥਰੀ ਹੈ, ਤੁਹਾਡੀ ਇਹ ਪੱਥਰੀ ਟੁੱਟ ਜਾਏਗੀ ਤੇ ਬਾਹਰ ਆ ਜਾਏਗੀ। ਤੇ ਤੁਸੀਂ ਇਸ ਦਾ ਇਸਤੇਮਾਲ ਜ਼ਰੂਰ ਕਰੋ। ਇਹ ਬਹੁਤ ਹੀ ਇਹਦਾ ਬੈਨੀਫਿਟ ਹੈ ਅਤੇ ਇਹ ਆਮ ਹੀ ਮਿਲ ਜਾਂਦਾ ਹੈ। ਇਸ ਕਰਕੇ ਪੱਥਰੀ ਨੂੰ ਤੋੜਨ ਦੇ ਵਿੱਚ ਬਹੁਤ ਹੀ ਕਾਰਗਰ ਸਿੱਧ ਹੁੰਦਾ ਹੈ। ਬਾਕੀ ਮੈਂ ਪਹਿਲੇ ਵੀ ਦੱਸਿਆ ਹੈ ਕਿ ਵਾਲਾਂ ਲਈ ਇਹ ਸਭ ਤੋਂ ਤਾਕਤਵਰ ਰੈਮਡੀ ਹੈ ਔਰ ਫ੍ਰੀ ਦੀ ਹੈ ਬਿਲਕੁਲ, ਕੋਈ ਪੈਸਾ ਨਹੀਂ ਲੱਗੇਗਾ। ਇਹ ਸਦਾ ਬਹਾਰ ਫੁੱਲ ਹੈ, ਗੁੱਡਹਿਲ ਇਹਦਾ ਨਾਮ ਆ। ਤੇ ਬਾਕੀ ਇਸ ਤੋਂ ਇਲਾਵਾ ਇਸ ਨੂੰ ਜੇ ਤੁਸੀਂ ਸ਼ੂਗਰ ਦੇ ਮਰੀਜ਼ ਆ, ਇਸ ਦੇ ਫੁੱਲ ਪੱਤੇ ਸੁਕਾ ਕੇ ਉਹਦਾ ਪਾਊਡਰ ਬਣਾ ਕੇ, ਚੂਰਨ ਬਣਾ ਕੇ ਉਹਨਾਂ ਨੂੰ ਦਿਓ। ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮ ਨੂੰ ਕੋਸੇ ਪਾਣੀ ਨਾਲ, ਉਹਨਾਂ ਦੀ ਜਿਹੜੀ ਸ਼ੂਗਰ ਹੈ ਉਹਨੂੰ ਕੰਟਰੋਲ ਹੋ ਜਾਏਗੀ। ਬਾਕੀ ਇਸ ਨੂੰ ਚਾਈਨਾ ਰੋਜ਼ ਵੀ ਕਹਿੰਦੇ ਹਨ। ਬਾਕੀ ਸਰੀਰ ਵਿੱਚ ਕਿਸੇ ਕਿਸਮ ਦੀ ਬਲਾਕੇਜ ਹੈ ਤੇ ਉਸ ਨੂੰ ਵੀ ਇਹ ਖਤਮ ਕਰੇਗੀ। ਅਗਰ ਇਸ ਦੇ ਫੁੱਲ ਦਾ ਕਾੜ੍ਹਾ ਬਣਾ ਕੇ ਪੀਤਾ ਜਾਏ ਤਾਂ ਉਹ ਵੀ ਬਹੁਤ ਕਾਰਗਰ ਸਿੱਧ ਹੋਏਗਾ। ਸਰਦੀਆਂ ਵਿੱਚ ਕਾਲੀ ਮਿਰਚ ਦੇ ਵਿੱਚ ਮਿਕਸ ਕਰਕੇ ਇਸ ਦੇ ਕਾੜ੍ਹੇ ਦੇ ਵਿੱਚ ਪਾ ਕੇ ਲਈ ਜਾਏ ਤੇ ਬਹੁਤ ਹੀ ਵਧੀਆ ਹੈ। ਰੋਜ਼ਾਨਾ ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮ ਨੂੰ ਅਸੀਂ ਕੋਸੇ ਪਾਣੀ ਨਾਲ ਲੈਣ ਨਾਲ ਸਾਡਾ ਜਿਹੜਾ ਕੋਲੈਸਟਰੋਲ ਆ, ਉਹ ਵੀ ਖਤਮ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜੇ ਤੁਹਾਡੇ ਵਾਲ ਝੜਦੇ ਆ, ਤੁਸੀਂ ਇਸ ਵਿੱਚ ਆਮਲਾ ਚੂਰਨ ਮਿਲਾ ਕੇ ਵੀ ਇਹਦੀ ਲੇਪ ਕਰ ਸਕਦੇ ਹੋ। ਦੋ ਮੂੰਹੇ ਵਾਲ ਆ, ਉਹ ਵੀ ਠੀਕ ਹੋ ਜਾਣਗੇ ਤੇ ਵਾਲ ਲੰਬੇ ਵੀ ਹੋ ਜਾਣਗੇ। ਇਸ ਦੇ ਫੁੱਲ ਡੰਡੀ ਜਿਹੜੀ ਆ, ਉਹ ਨਾਰੀਅਲ ਦੇ ਤੇਲ ਵਿੱਚ ਪਾ ਕੇ ਇੱਕ ਹਫ਼ਤਾ ਰੱਖੋ ਤੁਸੀਂ, ਉਸ ਦੀ ਮਸਾਜ ਕਰੋ, ਤੁਹਾਡੇ ਵਾਲ ਸੰਘਣੇ ਹੋ ਜਾਣਗੇ। ਇਸ ਦੀਆਂ ਪੱਤੀਆਂ ਜਿਹੜੀਆਂ ਨੇ, ਉਹ ਫੁੱਲਾਂ ਤੋਂ ਵੀ ਜ਼ਿਆਦਾ ਤਾਕਤਵਰ ਹਨ ਤੇ ਇਸ ਦੀਆਂ ਪੱਤੀਆਂ ਦੀ ਜਿਹੜੀ ਹੈ, ਉਸ ਨੂੰ ਉਬਾਲ ਕੇ ਤੇ ਤੁਸੀਂ ਉਹਦੇ ਵਿੱਚ ਪੁਣ ਕੇ ਤੇ ਨਾਰੀਅਲ ਦਾ ਤੇਲ ਪਾ ਕੇ ਵੀ ਲਗਾ ਸਕਦੇ ਹੋ। ਬਾਕੀ ਸੱਤ ਅੱਠ ਤੁਸੀਂ ਫੁੱਲ ਲੈ ਲਓ, 10-12 ਪੱਤੀਆਂ ਲੈ ਕੇ ਇਸ ਦਾ ਕਾੜ੍ਹਾ ਬਣਾ ਕੇ ਤੁਸੀਂ ਇਹਦਾ ਪੀ ਵੀ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਇਸ ਦੀ ਤਸੀਰ ਜਿਹੜੀ ਹੈ ਬਹੁਤ ਠੰਡੀ ਹੁੰਦੀ ਹੈ। ਜਿਨ੍ਹਾਂ ਨੂੰ ਲੀਵਰ ਦੀ ਗਰਮੀ ਹੈ, ਗੈਸ ਬਣਦੀ ਹੈ, ਪੀਲੀਆ ਹੋ ਗਿਆ, ਪੈਰਾਂ 'ਚ ਜਲਨ ਹੈ, ਉਹਨਾਂ ਲਈ ਇਹ ਬਹੁਤ ਹੀ ਗੁਣਕਾਰੀ ਸਾਬਤ ਹੁੰਦਾ ਹੈ। ਬਾਕੀ ਗਰਮ ਤਸੀਰ ਵਾਲੇ ਕਿਰਪਾ ਕਰਕੇ ਇਸ ਨੂੰ ਨਾ ਲੈਣ, ਕਿਉਂਕਿ ਇਸ ਨਾਲ ਉਹਨਾਂ ਦਾ ਨੁਕਸਾਨ ਹੋ ਸਕਦਾ ਹੈ। ਜਿਨ੍ਹਾਂ ਨੂੰ ਅਸਥਮਾ ਦੀ ਸ਼ਿਕਾਇਤ ਹੈ, ਕਿਰਪਾ ਕਰਕੇ ਉਹ ਵੀ ਨਾ ਲੈਣ, ਕਿਉਂਕਿ ਇਹਦੀ ਤਸੀਰ ਜਿਹੜੀ ਹੈ ਠੰਡੀ ਹੁੰਦੀ ਹੈ ਤੇ ਬਾਕੀ ਇਹ ਗਰਭ ਨਿਰੋਧਕ ਹੈ ਤੇ ਔਰਤਾਂ ਇਸ ਨੂੰ ਨਾ ਲੈਣ ਦੀ ਕਿਰਪਾਲਤਾ ਕਰਨ। ਬਾਕੀ ਉੱਪਰਲੀ ਡੰਡੀ, ਹੇਠਾਂ ਦੀ ਡੰਡੀ ਤੋੜ ਕੇ ਉਹਨੂੰ ਸੁੱਟ ਦਿਓ ਤੇ ਬਾਕੀ ਤੁਸੀਂ ਇਹਦਾ ਰੋਜ਼ ਫੁੱਲ ਜਿਹੜੇ ਉਹ ਦੋ ਤਿੰਨ ਫੁੱਲ ਲੈ ਸਕਦੇ ਹੋ। ਬਾਕੀ ਇਹਦਾ ਸ਼ਰਬਤ ਵੀ ਪੀ ਸਕਦੇ ਹੋ, ਗੁਲਕੰਦ ਵੀ ਇਸ ਦੀ ਬਣਾ ਕੇ ਲੈ ਸਕਦੇ ਹੋ। ਤੇ ਬਾਕੀ ਜਿਨ੍ਹਾਂ ਦਾ BP ਬਹੁਤ ਲੋ ਰਹਿੰਦਾ, ਉਹਨਾਂ ਲਈ ਇਹ ਬਹੁਤ ਹੀ ਵਧੀਆ ਹੈ। ਇਹ ਤੁਸੀਂ ਇਹਦੇ ਫੁੱਲ ਖਾਓ ਤੇ ਨਾਲ ਇਹਦੇ ਜਿਹੜੇ ਪੱਤੇ ਨੇ ਉਹ ਵੀ ਖਾਓ, ਨਹੀਂ ਤੇ ਚਟਨੀ ਬਣਾ ਕੇ ਵੀ ਲੈ ਸਕਦੇ ਹੋ। ਤੇ ਅਗਰ ਜੇ ਥੋੜ੍ਹੀ ਕਾਲੀ ਮਿਰਚ ਪਾ ਲਓ, ਫਿਰ ਤੇ ਬਹੁਤ ਹੀ ਵਧੀਆ ਹੈ। ਬਾਕੀ ਪੀਲੀਆ ਜਿਨ੍ਹਾਂ ਨੂੰ ਹੋ ਜਾਂਦਾ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਹੈ, ਇਸ ਦਾ ਸੇਵਨ ਕਰੋ। ਬਾਕੀ ਖੂਨ ਦੀ ਜਿਨ੍ਹਾਂ ਨੂੰ ਕਮੀ ਹੈ, ਕੈਲਸ਼ੀਅਮ ਦੀ ਘਾਟ ਹੈ, ਉਹਨਾਂ ਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਕੁਦਰਤ ਨੇ ਸਾਨੂੰ ਨਿਆਮਤ ਬਖਸ਼ੀ ਹੋਈ ਹੈ, ਇਸ ਨੂੰ ਤੁਸੀਂ ਇਸਤੇਮਾਲ ਕਰੋ। ਇਸਤੇਮਾਲ ਕਰਨ ਨਾਲ ਤੁਸੀਂ ਦੇਖੋਗੇ ਵੀ ਇਸ ਦੇ ਕੁਛ ਦਿਨਾਂ ਬਾਅਦ ਹੀ ਤੁਹਾਨੂੰ ਇਹਦੇ ਚਮਤਕਾਰ ਜਿਹੜੇ ਨਤੀਜੇ ਆ, ਉਹ ਮਿਲਣੇ ਸ਼ੁਰੂ ਹੋ ਜਾਣਗੇ। ਬਾਕੀ ਤੁਸੀਂ ਆਮ ਗਾਰਡਨਾਂ ਦੇ ਵਿੱਚ ਤੁਸੀਂ ਦੇਖੋ, ਇਹ ਆਮ ਬੂਟੇ ਲੱਗੇ ਹੁੰਦੇ ਹਨ ਤੇ ਬਾਕੀ ਤੁਸੀਂ ਇਹਦੇ ਫੁੱਲ ਜਿਹੜੇ ਨੇ ਉਹਦਾ ਇਸਤੇਮਾਲ ਕਰੋ, ਪੱਤਿਆਂ ਦਾ ਵੀ ਇਸਤੇਮਾਲ ਕਰੋ ਤੇ ਜੇ ਵੱਧ ਤੋਂ ਵੱਧ ਇਹਦਾ ਫਾਇਦਾ ਲਓ। ਸਤਿ ਸ਼੍ਰੀ ਅਕਾਲ ਜੀ।